ਅਸੀਂ ਤਿੰਨ ਟਰੈਲੀਆਂ ਲੈ ਗਏ ਸੀ, ਇੱਕ ਟਰੈਲੀ ਤਾਂ ਧੱਕੇ ਨਾਲ ਹੀ ਲਾਹ ਲਈ।
ਨਜਾਇਜ਼ ਫਾਇਦਾ ਚੱਕਦੀ ਆ, ਟਰਾਲੀ ਰਾਸ਼ਨ ਦੀ ਪੂਰੀ ਭਰ ਕੇ ਵਾਪਸ ਆ ਗਈ ਆ।
ਹੁਣ ਅਸੀਂ ਬਹੁਤ ਬੰਦੇ ਏਦਾਂ ਦੇਖੇ ਆ, ਸ਼ਹਿਰਾਂ 'ਚ ਆਉਂਦੇ ਆ, ਪਿਕਨਿਕ ਵਾਲਾ ਮਾਹੌਲ ਬਣਾ ਕੇ।
ਜਿਹੜੇ ਘੁੰਮਣ ਘੁੰਮਣ ਫੇਰ ਪਿਕਨਿਕ।
ਸਿੱਧੂ ਨੂੰ ਪੁੱਛਿਆ ਕਿ ਬਾਈ ਬੇੜੀਆਂ ਸਿਰਫ ਕਲਾਕਾਰਾਂ ਲਈ ਹੈ ਜਾਂ ਆਮ ਬੰਦਿਆਂ ਲਈ ਵੀ ਆ?
ਹਾਂ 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 ਹਾਂਜੀ।
ਤਾਂ ਉਹ ਬੰਦਿਆਂ ਨੇ ਉਹ ਬਾਈ ਦੇ ਨਾਲ ਧੱਕਾ ਮੁੱਕੀ ਵੀ ਕੀਤੀ ਹੈ।
ਮਿੱਤਰੋ, ਭਾਜੀ ਹੁਣੀ ਨਾ ਜਿੱਦਾਂ ਸੁਲਤਾਨਪੁਰ ਲੋਧੀ ਹੋ ਗਿਆ, ਉਧਰ ਸਾਰੇ ਪਾਸੇ ਬਿਆਸ ਦਰਿਆ ਹੋ ਗਿਆ, ਉਧਰ ਸੇਵਾ ਕਰਕੇ ਆਏ ਆ, ਤੇ ਇਹਨਾਂ ਕੋਲ ਜਾਣਦੇ ਆ ਕਿ ਉਧਰਲੇ ਹਾਲਾਤ ਕੀ ਆ ਤੇ ਲੋਕੀ ਫਾਇਦਾ ਕੀ ਚੱਕਦੇ ਪਏ ਆ। ਭਾਈ ਦੱਸਿਓ ਮਾੜਾ ਜਿਹਾ ਕੀ ਹਾਲਾਤ ਬਣੇ ਉਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਾਰਿਆਂ ਨੂੰ ਪਤਾ ਕਿ ਜਿਹੜੇ ਆ ਹੜ੍ਹ ਆਏ ਹੋਏ ਆ, ਪਰ ਉੱਥੇ ਦੇ ਜਿਹੜੇ ਲੋਕ ਵਾ, ਜਿਹੜੇ ਤਾਂ ਹੜ੍ਹ ਦੇ ਮਾਰੇ ਹੋਏ ਆ, ਉਹ ਤਾਂ ਰਾਸ਼ਨ ਲੈ ਨਹੀਂ ਰਹੇ, ਪਰ ਬਾਹਰਲੇ ਪਿੰਡਾਂ ਤੋਂ ਆ ਕੇ ਜਿਹੜੇ ਲੋਕ ਉੱਥੇ ਬੈਠ ਗਏ ਆ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਵੀਰਾਂ ਨੂੰ ਜਿਹੜੇ ਸੁਲਤਾਨਪੁਰ ਲੋਧੀ ਦੇ ਆਸ-ਪਾਸ ਦੇ ਪਿੰਡਾਂ 'ਚ ਜਾ ਰਹੇ ਆ, ਇਹ ਕਿ ਬਾਈ ਉੱਥੇ ਰਾਸ਼ਨ ਲੈ ਕੇ ਬਿਲਕੁਲ ਨਾ ਜਾਓ।
ਤਿੰਨ ਤਿੰਨ ਮਹੀਨੇ ਰਾਸ਼ਨ ਇਕੱਠਾ
ਇਹ ਕੱਪੜੇ ਪਾੜਨ ਤੱਕ ਦਾ ਕੰਮ ਉਹ ਲੋਕ ਕਰ ਰਹੇ ਆ ਉੱਥੇ।
ਲੱਭ ਕੇ
ਸਾਡੀਆਂ ਦੋ ਟਰੈਲੀਆਂ, ਮਤਲਬ ਅਸੀਂ ਤਿੰਨ ਟਰੈਲੀਆਂ ਲੈ ਗਏ ਸੀ, ਇੱਕ ਟਰੈਲੀ ਤਾਂ ਧੱਕੇ ਨਾਲ ਹੀ ਲਾਹ ਲਈ। ਧੱਕੇ ਨਾਲ ਲੋਕਾਂ ਨੇ ਅੰਦਰ ਵੜ ਕੇ ਮਤਲਬ ਟਰੈਲੀ ਲਾਹ ਲਈ ਤੇ ਇੱਕ ਟਰੈਲੀ ਅਸੀਂ ਵਾਪਸ ਖਾਲਸਾ ਏਡ ਲਿਜਾ ਰਹੇ ਹਾਂ ਹੁਣ। ਇੱਥੇ ਜਲੰਧਰ ਉਹਨਾਂ ਦਾ ਦਫ਼ਤਰ ਵਾ, ਨਕੋਦਰ ਚੌਂਕ ਦੇ ਵਿੱਚ ਗੁਰਦੁਆਰਾ ਸਿੰਘ ਸਭਾ, ਉੱਥੇ ਖਾਲੀ ਕਰ ਰਹੇ ਆ। ਮੇਰੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਅਜਨਾਲੇ ਚੱਲ ਜਾਓ ਜਾਂ ਫਿਰ ਫਾਜ਼ਿਲਕਾ ਚੱਲ ਜਾਓ, ਉੱਧਰ ਲੋੜ ਹੈ ਰਾਸ਼ਨ ਪਾਣੀ ਦੀ।
ਮੇਨ ਫਾਜ਼ਿਲਕਾ ਜਾਓ,
ਮੇਨ ਤਾਂ ਫਾਜ਼ਿਲਕਾ ਜਾਓ ਜੀ, ਫਾਜ਼ਿਲਕਾ ਜਾ ਕੇ ਰਾਸ਼ਨ ਦੀ ਸੇਵਾ ਕਰੋ। ਇਹ ਏਰੀਏ ਦੇ ਵਿੱਚ ਰਾਸ਼ਨ ਬਹੁਤ ਜ਼ਿਆਦਾ ਹੋ ਗਿਆ। ਜੇ ਲੈ ਕੇ ਜਾਣਾ ਤਾਂ ਪਸ਼ੂਆਂ ਦਾ ਚਾਰਾ ਅਜਨਾਲਾ ਸਾਈਡ ਲੈ ਜਾਓ, ਸੁਲਤਾਨਪੁਰ ਲੋਧੀ ਸਾਈਡ ਨਾ ਜਾਓ ਬਿਲਕੁਲ ਵੀ। ਇੱਧਰ ਕੱਪੜੇ ਪਾੜਦੇ ਆ। ਹੁਣ ਜਦੋਂ ਪਾਣੀ ਘੱਟ ਜਾਊਗਾ ਫਿਰ ਡੀਜ਼ਲ ਤੇ ਟਰੈਕਟਰਾਂ ਦੀ ਲੋੜ ਪੈਣੀ ਆ, ਫਿਰ ਆਪਾਂ ਇੱਕ ਵਾਰੀ ਦੁਬਾਰਾ ਚੱਲਾਂਗੇ।
ਫੇਰ ਜ਼ਰੂਰ ਜਾਓ ਜੀ। ਜਿਹਨੇ ਵੀ ਜਾਣਾ ਨਾ, ਪਾਣੀ ਜਦੋਂ ਥੱਲੇ ਚੱਲ ਜਾਵੇ ਫੇਰ ਜਾਣ ਦੀ ਲੋੜ ਆ ਭਾਜੀ। ਇਸ ਵੇਲੇ ਕੋਈ ਰਾਸ਼ਨ ਦੀ ਲੋੜ ਨਹੀਂ। ਰਾਸ਼ਨ ਰਾਤ ਨੂੰ ਲੋਕੀ ਵਾਪਸ ਵੇਚ ਰਹੇ ਆ ਦੁਕਾਨਾਂ ਤੇ ਜਾ ਜਾ ਕੇ, ਉੱਥੋਂ ਲਹਾ ਲੈਂਦੇ ਨੇ, ਲਓ ਜੀ ਅਸੀਂ ਫਲਾਨੀ ਸੇਵਾ ਤੋਂ ਆ, ਫਲਾਨੀ ਕਮੇਟੀ ਆ ਸਾਡੀ।
ਹਾਂਜੀ ਹਾਂਜੀ
ਪਰ ਭਾਜੀ ਉਹ ਉਹਨਾਂ ਤੱਕ ਪਹੁੰਚਦਾ ਨਹੀਂ ਕਿੱਥੇ ਪਹੁੰਚਣਾ ਚਾਹੀਦਾ। ਫੇਰ ਕਹਿ ਦੂਗੇ ਤੁਹਾਡੇ ਕੋਲ ਬੇੜੀ ਹੈ ਨਹੀਂ, ਬੇੜੀ ਲੈ ਕੇ ਆਓ। ਉਹ ਪ੍ਰਬੰਧ ਹੈ ਨਹੀਂ ਭਾਜੀ ਆਪਣੇ ਕੋਲ, ਕਿਉਂਕਿ ਉਹ ਲੋਕ ਤਾਂ ਉੱਠ ਕੇ ਆਪਣੇ ਘਰਾਂ ਚੋਂ ਬਾਹਰ ਆ ਗਏ ਨੇ।
ਹਾਂਜੀ
ਜਿਹੜੀ ਹੜ੍ਹ ਦੀ ਮਾਰ ਹੇਠ ਆ ਨਾ ਬੰਦੇ, ਜਿਹੜੇ ਬਾਕੀ ਬੈਠੇ ਨੇ ਆਲੇ ਦੁਆਲੇ, ਕਹਿ ਲਓ ਕੋਈ ਝੁੱਗੀਆਂ ਵਾਲੇ, ਕੋਈ ਪ੍ਰਵਾਸੀ ਵੀਰ ਵਾ ਆਲੇ ਦੁਆਲੇ ਪਿੰਡਾਂ ਵਾਲੇ, ਉਹ ਭਾਜੀ ਇਸ ਚੀਜ਼ ਦਾ ਫਾਇਦਾ ਚੱਕਦੇ ਆ। ਸਾਡੇ ਸਾਹਮਣੇ ਟਰਾਲੀ ਉਤਰੀ ਫੀਡ ਦੀ, ਚਾਰ ਚਾਰ ਥੈਲੇ ਇੱਕ ਇੱਕ ਮੋਟਰਸਾਈਕਲ ਤੇ ਰੱਖ ਕੇ ਅਗਲੇ ਆਲੇ ਦੁਆਲੇ ਪਿੰਡਾਂ 'ਚ ਲੈ ਗਏ। ਜਿਹੜਾ ਬੰਦਾ ਸੇਵਾ ਲੈ ਕੇ ਜਾਂਦਾ ਨਾ, ਉਹ ਕਿੰਨੇ ਜਣਿਆਂ ਦਾ ਦਸਵੰਧ ਇਕੱਠਾ ਹੁੰਦਾ ਤਾਂ ਸੇਵਾ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ
ਪਰ ਉਹ ਜੇ ਸੇਵਾ ਸਹੀ ਬੰਦੇ ਨੂੰ ਮਿਲੇ ਤਾਂ ਹੀ ਫਾਇਦਾ ਭਾਜੀ ਉਹਦਾ। ਜੇ ਗਏ ਨਹੀਂ ਇੱਥੋਂ ਟਰਾਲੀ ਭਰ ਕੇ ਲੈ ਕੇ, ਚਲੋ ਦੇਣ ਵਾਲੇ ਨੇ ਸੇਵਾ ਕਰਤੀ, ਚਲੋ ਸਾਰੇ ਪਿੰਡ ਵੱਲੋਂ ਹੋ ਗਏ ਯਾਰ, NRI ਵੀਰਾਂ ਦਾ ਸਹਿਯੋਗ ਹੈ ਨਾ ਸਾਰਿਆਂ ਦਾ, ਪਰ ਉਹ ਅੱਗੇ ਸਹੀ ਟਿਕਾਣੇ ਸਿਰ ਮਿਲੇ ਵੀ ਭਾਜੀ ਸੇਵਾ, ਜਦੋਂ ਇੱਥੋਂ ਗਏ, ਉੱਥੇ ਜਾ ਕੇ ਟਰਾਲੀ ਖਾਲੀ ਕਰ ਜਾਂਦੀ ਪੁਲ ਦੇ ਉੱਪਰ ਜੀ, ਆਹ ਬੰਦ ਟਰਾਲੀ ਖਾਲੀ ਕਰਤੀ, ਉਹਦਾ ਕੋਈ ਫਾਇਦਾ ਨਹੀਂ।
ਹਾਂਜੀ, ਇਹ ਫਾਇਦਾ।
ਕਿਆ ਪਤਾ ਸਾਨੂੰ ਕਿੱਥੇ ਗਈ ਉਹ ਸੇਵਾ।
ਸਹੀ ਗੱਲ ਆ।
ਟਰਾਲੀਆਂ ਲੱਦ ਹੁੰਦੀਆਂ ਭਾਜੀ, ਗੱਡੀਆਂ ਲੱਦ ਹੁੰਦੀਆਂ ਜੀ, ਦੇਖੀਆਂ।
ਉੱਥੇ ਠੇਕੇਦਾਰ ਖੜੇ ਆ ਮੂਹਰੇ, ਬੰਦੇ ਆ ਕੇ ਤੁਹਾਨੂੰ ਪੁੱਛਦੇ ਆ ਭਾਜੀ ਰਾਸ਼ਨ ਵਾ ਟਰਾਲੀਆਂ 'ਚ, ਆ ਜਾਓ ਸਾਡੇ ਮਗਰ, ਸਾਡੇ ਘਰੇ ਲਾ ਦਿਓ, ਅਸੀਂ ਵੀ ਵੰਡ ਦੇਵਾਂਗੇ।
ਹਾਂਜੀ।
ਭਾਜੀ ਕੀ ਪਤਾ ਕਿਹਨੇ ਕੌਣ ਬੰਦਾ ਵਾ, ਅਸੀਂ ਨਾ ਉਹਨੂੰ ਜਾਣਦੇ ਨਾ ਉਹ ਸਾਨੂੰ ਜਾਣਦਾ।
ਇਹ
ਆ ਰਹੇ ਆ ਤਿੰਨ ਤਿੰਨ ਬੰਦੇ ਇੱਕ ਮੋਟਰਸਾਈਕਲ ਤੇ ਬਹਿ ਕੇ ਆਉਂਦੇ ਆ, ਆ ਜਾਓ ਭਾਜੀ ਸਾਡੇ ਘਰ ਲਾ ਦਿਓ। ਮਿੱਟੀ ਦੀਆਂ ਟਰੈਲੀਆਂ ਸੀ ਆਪਣੇ ਖੇਤਾਂ 'ਚ ਲਹਾ ਲਈਆਂ ਬੰਦਿਆਂ ਨੇ। ਯਾਰ ਕੁਛ ਤਾਂ ਸ਼ਰਮ ਕਰੋ, ਪੰਜਾਬ ਮਰ ਰਿਹਾ,
ਭਾਈ ਸਾਨੂੰ ਸਕੂਲ ਕਹਿ ਕੇ ਗਏ, ਕਹਿੰਦੇ ਸਕੂਲ ਵਿੱਚ ਲਾਉਣੀ ਆ ਨਾ, ਚਲੋ ਸਕੂਲ 'ਚ। ਜਦੋਂ ਟਰਾਲੀਆਂ ਅਸੀਂ ਭੇਜਤੀਆਂ, ਬਾਅਦ ਚ ਨਹੀਂ ਆਪਣੇ ਖੇਤਾਂ 'ਚ ਲਾ ਲਈ।
ਖੇਤਾਂ 'ਚ ਲਹਾ ਲਈ।
ਫਿਰ ਟਾਈਮ ਲਾ ਲੋਕੀ ਫਾਇਦਾ ਚੱਕੀ ਜਾਂਦੇ ਆ।
ਇਹ ਵੀ ਬੇਸ਼ਰਮੀ ਆ ਭਾਜੀ ਬਹੁਤ ਬੜੀ।
ਬਿਲਕੁਲ।
ਸ਼ਰਮ ਕਰ ਲਓ ਯਾਰ, ਪੰਜਾਬ ਆ,
ਭਾਜੀ ਜਾਣਾ ਬਾਅਦ 'ਚ ਜਾਓ, ਜਦੋਂ ਪਾਣੀ ਐਨ ਬਿਲਕੁਲ ਖਤਮ ਹੋ ਗਿਆ,
ਪਾਣੀ ਚਲ ਗਿਆ।
ਹਾਂਜੀ।
ਫੇਰ ਉਹਨਾਂ ਦੀ ਮਦਦ ਕਰੋ। ਉਹਨਾਂ ਦੇ ਵਿਚਾਰਿਆਂ ਦਾ ਸਮਾਨ ਵੀ ਗਲਿਆ ਹੋਣਾ, ਘਰ ਵੀ ਬੇਘਰ ਕਈ ਹੋਏ ਹੋਣੇ ਨਾ, ਫੇਰ ਉਹਨਾਂ ਨੂੰ ਕਿਹੜੀ ਲੋੜ ਆ, ਫੇਰ ਜ਼ਰੂਰਤ ਪੂਰੀ ਕਰੋ। ਪੈਸਾ ਸਾਂਭੋ ਹਾਲੇ, ਬਾਅਦ 'ਚ ਜਾਣ ਦੀ ਲੋੜ ਆ।
ਠੀਕ ਹੈ ਭਾਜੀ।
ਹੁਣ ਲੋਕੀ ਦੇਖੋ ਦੇਖੀ ਜਾ ਰਹੇ ਆ। ਉੱਥੋਂ ਦੇ ਅਸੀਂ ਬਹੁਤ ਬੰਦੇ ਏਦਾਂ ਹੀ ਦੇਖੇ ਆ, ਸ਼ਹਿਰਾਂ 'ਚ ਆਉਂਦੇ ਆ, ਪਿਕਨਿਕ ਵਾਲਾ ਮਾਹੌਲ ਬਣਾ ਕੇ, ਪਿਕਨਿਕ ਮਾਹੌਲ, ਬੇੜੀ 'ਚ ਬਹਿੰਦੇ ਆ, ਗੇੜੀ ਲਾਈ।
ਜਿਹੜੇ ਘੁੰਮਣ ਘੁੰਮਣ ਫਿਰ ਪਿਕਨਿਕ ਕਰਨ ਜਾਂਦੇ ਆ। ਹਾਂਜੀ ਹਾਂ।
ਮੰਤਰੀ ਵੀ ਆਉਂਦੇ ਆ, ਮੈਂ ਇਹ ਵੀ ਕਹਿੰਦਾ ਜੀ ਆਏ, ਬੇੜੀ 'ਚ ਬੈਠੇ, ਦੋ ਬਾਈਟਾਂ ਕੀਤੀਆਂ ਨਿਊਜ਼ ਚੈਨਲ ਵਾਲਿਆਂ ਨਾਲ, ਠੀਕ ਆ ਜੀ, ਚੱਲੇ।
ਹਾਂ ਹਾਂ।
ਦੇਖੋ ਭਾਜੀ ਚੈਨਲ ਵਾਲੇ,
ਬਾਕੀ ਜਿਹੜਾ ਸਿੰਗਰਾਂ ਦਾ ਵੀ ਦੇਖਦੇ ਆ ਆਪਾਂ ਨਾ,
ਹਾਂ
ਦੇਖੋ ਭਾਜੀ ਹੁਣ ਅੱਜ ਦੀ ਵੀਡੀਓ ਚੱਲ ਰਹੀ ਆ, ਕਿਸੇ ਬਾਈ ਨੇ ਗੁਲਾਬ ਸਿੱਧੂ ਨੂੰ ਪੁੱਛਿਆ ਕਿ ਬਾਈ ਬੀੜੀਆਂ ਸਿਰਫ ਕਲਾਕਾਰਾਂ ਲਈ ਆ ਜਾਂ ਆਮ ਬੰਦਿਆਂ ਲਈ ਵੀ ਆ?
ਸਿੰਗਰ ਵੀ ਇੱਦਾਂ ਕਰਦੇ ਆ। ਹਾਂ ਹਾਂ ਹਾਂ। ਹਾਂਜੀ।
ਤਾਂ ਉਹ ਬੰਦਿਆਂ ਨੇ ਉਹ ਬਾਈ ਦੇ ਨਾਲ ਧੱਕਾ ਮੁੱਕੀ ਵੀ ਕੀਤੀ ਹੈ।
ਗੁਲਾਬ ਸਿੱਧੂ ਨਾਲ। ਹਾਂ।
ਹਾਂ, ਨਹੀਂ ਨਹੀਂ, ਜਿਹੜੇ ਬਾਈ ਨੇ ਕੁਐਸਚਨ ਕੀਤਾ ਗੁਲਾਬ ਸਿੱਧੂ ਨਾਲ ਨਾ।
ਕੁਆਚਿੰਗ ਕੀਤਾ, ਹਾਂ। ਸਹੀ ਗੱਲ।
ਪਰ ਵੀਰੇ ਇਹ ਕਲਾਕਾਰ ਵੀ ਸਾਡੇ ਸਿਰ ਤੇ ਹੀ ਹੈ, ਜੇ ਅਸੀਂ ਸੁਣਦੇ ਆ ਤਾਂ ਕਲਾਕਾਰ ਹੈ, ਠੀਕ ਹੈ, ਨਹੀਂ ਤਾਂ ਇਹ ਵੀ ਸਾਡੇ ਵਰਗੇ ਇਨਸਾਨ ਹੀ ਆ, ਤੁਰੇ ਫਿਰਦੇ ਆ ਵੀਰ, ਕੋਈ ਚੱਕਰ ਨਹੀਂ।
ਸਹੀ ਗੱਲ ਹੈ, ਹਾਂਜੀ। ਸਹੀ ਗੱਲ ਹੈ। ਸਹੀ ਗੱਲ, ਸਹੀ ਗੱਲ ਭਾਜੀ।
ਪਰ ਮੰਤਰੀ ਹੋ ਗਏ ਆ ਭਗਵੰਤ ਮਾਨ ਜਿੱਦਣ ਦਾ ਆਇਆ, ਇਹ ਤਾਂ
ਆ ਹੁਣ ਵੀ ਗੱਡੀ ਇੱਥੋਂ ਗਈ, ਕਿੰਨੀਆਂ ਪੈਟਰੋਲ ਗੱਡੀਆਂ ਗਈਆਂ।
ਹਾਂ, ਹੋ ਗਿਆ ਕਿ
ਗਵਰਨਰ ਸਾਹਿਬ ਕਹਿੰਦੇ ਆਏ ਆ ਜੀ, ਚਲੋ
ਹਾਂ ਹਾਂ ਹਾਂ।
ਉਹ ਉੱਥੇ ਅਸੀਂ ਜਾਮ 'ਚ ਖੜ ਕੇ ਆਏ ਆ, ਇੱਕ
ਪੰਜਾਬ ਦਾ ਦੌਰਾ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਮਿੰਟ ਲਈ ਚਲੋ ਆਏ ਆ ਵੀ ਆਮ ਪਬਲਿਕ ਨੂੰ ਕੱਲ੍ਹ ਪਰੇਸ਼ਾਨ ਕਰਦੇ ਆ।
ਹਾਂਜੀ ਹਾਂਜੀ।
ਕੱਲ੍ਹ ਗੁਰਜੀਤ ਰਾਣਾ ਆਇਆ ਸਾਡੇ ਖੜੇ ਤੇ ਜੀ ਉੱਥੇ, ਆ ਲਾਓ ਜੀ ਮੇਰੇ ਮਗਰ ਟਰਾਲੀਆਂ, ਉੱਥੇ ਜਾ ਕੇ ਸ਼ੋਅ ਕਰ ਦੇਣਾ, ਮੈਂ ਲੈ ਕੇ ਆਇਆ ਜੀ ਸੇਵਾ।
ਹਾਂ। ਹੂੰ ਹੂੰ। ਉਹੀ ਹਾਂ। ਹਰ ਕੋਈ ਆਪਣੀ ਪਬਲਿਸਿਟੀ ਨੂੰ ਸਟੰਟ ਨੂੰ ਪਿਆ ਆ ਕਿ ਵੋਟਾਂ ਲੈ ਲਈਏ ਜਾਂ ਕਿੱਦਾਂ ਕਰ ਲਈਏ।
ਇਹ ਹੋਇਆ ਜੀ ਗੱਲ।
ਮਤਲਬ ਤੁਸੀਂ ਦੇਖ ਸਕਦੇ ਮੀਂਹ ਪੈਂਦੇ ਦੇ ਵਿੱਚ ਆਪਣੇ ਵੀਰ ਦੀ ਸੇਵਾ ਕਰਕੇ ਆਏ ਆ, ਦੇਖ ਲਓ।
ਹਾਂਜੀ ਬਿਲਕੁਲ।
ਹੁਣ ਅੱਜ ਕਹਿੰਦੇ ਕੇਜਰੀਵਾਲ ਨੇ ਆਣਾ ਸੀ, ਭਗਵੰਤ ਮਾਨ ਹੋਣੀ ਬਿਮਾਰ ਹੋ ਗਏ, ਪਤਾ ਵਾ ਯਾਰ ਜੁੱਤੀਆਂ ਪੈਣੀਆਂ।
ਜੁੱਤੀਆਂ, ਸਹੀ ਗੱਲ ਆ।
ਹਾਂ,
ਇੱਕ ਉਹ ਵੀਡੀਓ ਵੀ ਵਾਇਰਲ ਹੋ ਰਹੀ ਹੈ ਨਾ, ਜਿਹੜੀ ਮੈਡਮ ਕਹਿੰਦੀ ਕਿ ਸਾਡੇ ਇੱਦਾਂ ਜਾਣੀ ਕਿ ਮੈਡਮ ਉਹ ਆਪਣੀ ਉਹਨਾਂ ਦੀ ਵਰਕਰ ਆ ਜਿਹੜੀ ਇੱਦਾਂ ਬਹੁਤ ਵੀਡੀਓ ਵਾਇਰਲ ਹੋ ਰਹੀ ਆ।
ਆ ਜੱਫੀ ਪਾਈ ਜਿਹੜੀ ਉਹ, ਚਲੋ ਹੁਣ ਸਾਨੂੰ ਕੀ ਕਹੀਏ।
ਆਹੋ, ਜੱਫੀ ਪਾਈ, ਉਹ ਆਪਣਾ ਹੀ ਬੰਦਾ ਆ ਨਾ ਉਹਦਾ ਉਹ।
ਇੱਕ ਆ ਇੰਦਰਜੀਤ ਕੌਰ ਮੈਡਮ ਆ, ਇਹ ਕਹੀ ਜਾਂਦੀ ਆ ਹਰੀਆਂ ਪੱਗਾਂ ਵਾਲਿਆਂ ਨੂੰ ਬਾਹਰ ਕੱਢੋ।
ਹਾਂ।
ਜੇ ਅੱਜ ਪੰਜਾਬ 'ਚ ਕੋਈ ਭੁਲੇਖਾ ਵਾ ਤਾਂ ਖੇਤਾਂ ਦੇ ਵਿੱਚ ਖੇਤੀ ਜਿਹੜੇ ਕਰਦੇ ਆ ਉਹ ਹਰੀਆਂ ਪੱਗਾਂ ਵਾਲੇ ਕਰ ਸਕਦੇ ਆ।
ਹਾਂਜੀ
ਚਲੋ ਠੀਕ ਆ, ਕੋਈ ਬੰਦਾ ਖੇਤੀ ਕਰਦਾ ਹਰੀ ਪੱਗ ਨਹੀਂ ਬੰਨ੍ਹਦਾ, ਪਰ ਕਿਸਾਨ ਪਹਿਲਾਂ ਵਾ, ਬਾਅਦ ਚ ਸਿਆਸਤ ਕਰੋ।
ਹਾਂਜੀ।
ਤੇ ਮਾੜਾ ਜਿਹਾ ਸੰਭਲ ਕੇ ਚੱਲੋ, ਕੋਈ ਨਹੀਂ, 5 ਸਾਲ ਸਿਆਸਤ ਆ, ਰਾਜ ਹਮੇਸ਼ਾ ਨਹੀਂ ਰਹਿ, ਤੁਸੀਂ ਵੀ ਮੁੜ ਜਾਣਾ, ਪਰ ਹਿਸਾਬ ਨਾਲ ਚੱਲੋ। ਪੰਜਾਬ ਨੇ ਕਿਸੇ ਨਾਲ ਨਾ ਵਧੀਕੀ ਕਰੀ ਆ ਨਾ ਜਰੀ ਆ।
ਸਹੀ ਗੱਲ ਭਾਜੀ।
ਉਹਨੂੰ ਹੋ ਕੇ ਬੈਠਾ ਤਾਂ ਕੀ ਭੈਣ ਦੀਆਂ ਲੱਗਾ ਫੋਨ ਨੂੰ ਹੋਵੋ।
ਲੋ ਦੇਖ ਲਓ, ਮੀਂਹ ਦੇ ਵਿੱਚ ਸੇਵਾ ਕਰਕੇ ਆਪਣੇ ਵੀਰ ਆਏ ਆ, ਦੇਖ ਲਓ।
ਉਹ ਆ ਗਏ, ਚਰਨ ਆ ਗਿਆ, ਚਲੋ।
ਆ ਟਰਾਲੀ ਆ।
ਮਿੱਤਰੋ, ਆਹ ਟਰਾਲੀ ਆ ਜਿਹੜੀ ਉੱਥੋਂ ਵਾਪਸ ਮੁੜ ਕੇ ਆਈ ਆ। ਅੱਜ ਦੇ ਹਾਲਾਤ ਦੇਖ ਲਓ ਤੁਸੀਂ, ਦੁਨੀਆ ਜਿਹੜੀ ਨਜਾਇਜ਼ ਫਾਇਦਾ ਚੱਕਦੀ ਆ। ਟਰਾਲੀ ਰਾਸ਼ਨ ਦੀ ਪੂਰੀ ਭਰ ਕੇ ਵਾਪਸ ਆ ਗਈ ਆ। ਹੁਣ ਇਹਨਾਂ ਨੇ ਖਾਲਸਾ ਏਡ ਦੇ ਨਾਲ ਜਿਹੜਾ ਸੰਪਰਕ ਕਰਨਾ ਹੈ ਤਾਂ ਉਹਨਾਂ ਨੂੰ ਜਿਹੜੀ ਟਰਾਲੀ ਆ ਉਹ ਯਾਨੀ ਕਿ ਉੱਥੇ ਪਹੁੰਚਾਉਣੀ ਆ। ਆਜੋ, ਤੁਹਾਨੂੰ ਗੱਲ ਕਰਾਉਂਦੇ ਭਾਜੀ ਹੁਣਾਂ ਦੀ, ਆ ਜਾਓ। ਮਿੱਤਰੋ, ਸਾਰੀ ਪੂਰੀ ਦੀ ਪੂਰੀ ਟਰਾਲੀ ਜਿਹੜੀ ਆ ਰਾਸ਼ਨ ਨਾਲ ਭਰੀ ਹੋਈ ਆ, ਇੱਦਾਂ ਹੀ ਵਾਪਸ ਆ ਗਈ ਟਰਾਲੀ ਇਹ।
ਆ ਲੋ, ਇਧਰੋਂ ਦੇਖੋ ਭਾਈ, ਇਧਰੋਂ ਹਲੇ ਬੰਨੇ ਹੋਆ ਤੱਪੜ ਤੇ ਸਾਰਾ
ਅੱਛਾ, ਆਹ ਤੁਸੀਂ ਮਿੱਤਰੋ ਚੈੱਕ ਕਰ ਸਕਦੇ ਆ, ਸਾਰਾ ਰਾਸ਼ਨ ਜਿਹੜਾ ਭਰਿਆ ਹੋਇਆ ਅੰਦਰ।
ਆ ਸਾਰਾ ਰਾਸ਼ਨ ਹੀ ਪਿਆ।
ਇਹ ਭਰੀ ਟਰਾਲੀ ਵਾਪਸ ਆ ਗਈ ਆ, ਕਿਉਂਕਿ ਲੋਕੀ ਜਿਹੜੇ ਨਜਾਇਜ਼ ਫਾਇਦਾ ਚੱਕਦੇ ਆਪਣੇ ਘਰ ਭਰੀ ਜਾਂਦੇ ਆ। ਆਹ ਦੇਖੋ ਟਰਾਲੀ ਆ, ਬਾਬਾ ਜੀ ਆਏ ਆ।
ਇਹ ਡਰਾਈਵਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਉਧਰ ਇਹ ਬਾਬਾ ਜੀ ਨੇ ਜਿਹੜਾ ਟਰਾਲੀ ਉੱਥੋਂ ਲੈ ਆਏ, ਕਿਉਂਕਿ ਲੋਕੀ ਉੱਥੇ ਜਦੋਂ ਨਜਾਇਜ਼ ਫਾਇਦਾ ਚੱਕਦੇ ਆਪਣਾ ਘਰ ਘਰ ਭਰੀ ਜਾਂਦੇ ਸੀ ਨਾ। ਹੁਣ ਜਿਹੜਾ
ਹਾਂਜੀ, ਬਹੁਤ ਭਰਿਆ ਜੀ ਉੱਥੇ ਤਾਂ, ਬਹੁਤ ਜਮਾ ਸਮਾਨ ਹੋਇਆ ਵਾ।
ਠੀਕ ਆ ਜੀ, ਹੁਣ ਇਹਨਾਂ ਨੂੰ ਲੋਕੀ ਨਜਾਇਜ਼ ਹੀ ਕਰੀ ਜਾਂਦੇ, ਉਧਰ ਧੱਕਾ
ਹਾਂਜੀ, ਨਜਾਇਜ਼ ਕਰਦੇ ਜੀ, ਲੈ ਲੈ ਕੇ ਵੇਚੀ ਜਾਂਦੇ ਆ।
ਵੇਚੀ ਜਾਂਦੇ। ਬਾਕੀ ਦੁਬਾਰਾ ਬੋਲੋ।
ਜੇ ਕਿਸੇ ਨੇ ਉੱਧਰ ਸੇਵਾ ਕਰਨੀ ਆ, ਲੰਗਰ ਦੀ ਸੇਵਾ ਨਹੀਂ ਚਾਹੀਦੀ, ਲੰਗਰ ਬਹੁਤ ਹੋ ਗਿਆ ਵਾ।
ਹਾਂਜੀ
ਸਿਰਫ ਇੱਕ ਡੀਜ਼ਲ ਜਾਂ ਥੈਲੇ ਖਾਲੀ, ਉਹ ਹੱਡ ਹੁੱਡ ਪੂਰਨ ਨੂੰ ਜਾਂ ਪੱਠੇ, ਬਸ।
ਹਾਂਜੀ,
ਲੰਗਰ ਨਹੀਂ ਉੱਧਰ ਜਾਣਾ ਚਾਹੀਦਾ, ਲੰਗਰ ਦੀ ਬੇਅਦਬੀ ਹੁੰਦੀ ਆ ਉੱਧਰ, ਬੇਅਦਬੀ ਬਹੁਤ ਕਰਦੇ ਆ।
ਲੰਗਰ ਦੀ ਬੇਅਦਬੀ, ਲੋਕੀ ਆਪਣੇ ਘਰ ਭਰੀ ਜਾਂਦੇ ਆ।
ਹਾਂਜੀ, ਅਸੀਂ ਆ ਟਰਾਲੀ ਲੈ ਕੇ ਗਏ ਸੀਗੇ,
ਹਾਂਜੀ ਹਾਂਜੀ, ਆਹ ਵੀ ਦੇਖ ਲਓ, ਸਾਰੇ ਇੱਦਾਂ ਵਾਪਸ ਮੁੜ ਮੁੜ ਆਈ ਜਾਂਦੇ, ਕਿਉਂਕਿ ਉੱਥੇ ਲੋਕੀ ਨਜਾਇਜ਼ ਫਾਇਦਾ ਚੱਕਦੇ ਆ।
ਅਸੀਂ ਆ ਟਰਾਲੀ ਲੈ ਕੇ ਗਏ ਸੀਗੇ, ਖਾਲੀ ਮੋੜ ਕੇ ਭਰ ਕੇ ਭਰੀ ਹੋਈ ਲੈ ਕੇ ਆਏ ਆ। ਜਿੱਦਾਂ ਗਏ ਸੀ ਉੱਦਾਂ ਹੀ ਲੈ ਕੇ ਲੈ ਜਾਂਦੀ ਆ।
ਠੀਕ
ਬਹੁਤ ਬਹੁਤ ਲੰਗਰ ਪਿਆ ਉੱਥੇ ਪੁਲਾਂ ਦੇ, ਬੇਅਦਬੀ ਪੈਰਾਂ ਵਿੱਚ ਰੁਲਦਾ।
ਠੀਕ ਆ, ਪੈਰਾਂ 'ਚ ਰੁਲਦਾ ਪਿਆ। ਹਾਂਜੀ, ਬਾਕੀ ਲੋੜ ਹੁਣ ਉਹਨਾਂ ਨੂੰ ਆ ਜਿੱਥੇ ਬਿਲਕੁਲ ਵੀ ਸਮਾਨ ਨਹੀਂ ਪਹੁੰਚਿਆ ਹੈਗਾ ਮਿੱਤਰੋ, ਉੱਥੇ ਜਾਣ ਦੀ ਲੋੜ ਆ, ਲੋੜ ਆ।
ਹਾਂਜੀ ਹਾਂਜੀ ਹਾਂਜੀ, ਉੱਥੇ ਪਜਾਓ ਜਿੱਥੇ ਲੋੜ ਵਾ, ਬਸ।
ਹਾਂਜੀ, ਬਾਕੀ ਤੁਸੀਂ ਦੇਖ ਸਕਦੇ ਆਪਣੇ ਵੀਰ ਭਰਾ ਸਾਰੇ ਇੱਥੇ ਇਕੱਠੇ ਹੋਏ ਹੋ ਆ। ਮਿੱਤਰੋ, ਇਹੀ ਆ ਕਿ ਆਪਣੇ ਲੋਕੀ ਨਜਾਇਜ਼ ਫਾਇਦਾ ਵੀ ਚੱਕੀ ਜਾਂਦੇ ਆ,
ਲੱਗੇ ਖੋਲ ਕੇ ਦਿਖਾਣੀ।
ਨਜਾਇਜ਼ ਫਾਇਦਾ ਬਹੁਤ ਉਧਰ ਦਾ, ਘਰ ਭਰ ਭਰ ਕੇ ਵੇਚੀ ਜਾਂਦੇ ਆ।
ਵੇਚੀ ਜਾਂਦੇ। ਹਾਂਜੀ,
ਹਾਂਜੀ,
ਆਹ ਲਓ ਜੀ।
ਆਹ ਦੇਖੋ ਮਿੱਤਰੋ, ਸਾਰਾ ਕੁਝ ਵਿੱਚ ਪਿਆ, ਦੇਖੋ ਸਾਰਾ ਰਾਸ਼ਨ ਸਾਰਾ ਹੀ ਪਿਆ ਹੋਇਆ ਦੇਖੋ।
ਮੈਂ ਤਾਂ ਉੱਥੇ ਥੱਲੇ ਤਾਂ ਆ ਲਿਆ ਪੁਲ ਤਾਰ ਕੇ ਇਹ ਸੀਗਾ ਖਤਮ ਹੋਣ ਵਾਲਾ।
ਉਹ ਵੀ ਲੋਕੀ ਵੀ ਜਿਹਦਾ ਨਾ ਨਜਾਇਜ਼ ਫਾਇਦਾ ਚੱਕੀ ਜਾਂਦੇ ਆ, ਆਪਣੇ ਘਰ ਭਰੀ ਜਾਂਦੇ ਆ ਜਾਂ ਚੱਕ ਚੱਕ ਵੇਚੀ ਜਾਂਦੇ ਆ।
ਮੈਂ ਕਿਹਾ ਕਿੱਥੇ ਇਹ
ਵਿੱਚ ਫਿਰ ਜਿੱਦਾਂ ਜਿੰਨਾ ਖੇਤਰਾਂ ਵਿੱਚ ਜਿੱਦਾਂ ਮਤਲਬ ਨਹੀਂ ਫਲੱਡ ਹੈ, ਉਹ ਵੀ ਲੋਕੀ ਆਪਣਾ ਕਰੀ ਜਾਂਦੇ ਆ ਨਾ, ਆਪਣੇ ਘਰ ਭਰੀ ਜਾਂਦੇ ਆ, ਚੱਲ ਵੀ ਬਾਅਦ ਚ ਵੇਚਾਂਗੇ।
ਚਲੋ ਹੁਣ ਆਪਾਂ ਖਾਲਸਾ ਏਡ ਤੇ ਦਵਾਂਗੇ ਜੀ ਇਹ ਸਾਰਾ ਲਿਆ ਕੇ।
ਹੁਣ ਇਹ ਵੀਰ ਭਰਾਵਾਂ ਨੇ ਜਿੱਦਾਂ ਆਪਣਾ ਸਹੀ ਕਦਮ ਚੱਕਿਆ, ਕਹਿੰਦੇ ਜਿੰਨਾ ਵੀ ਰਾਸ਼ਨ ਪਾਣੀ ਹੈਗਾ ਆਪਾਂ ਖਾਸ ਸਾਈਡ ਨੂੰ ਦੇਵਾਂਗੇ।
ਅਸੀਂ ਜੀ ਬੰਗਿਆਂ ਤੋਂ 12-14 ਟਰਾਲੀਆਂ ਲੈ ਕੇ ਗਏ ਸੀ, ਬੰਗਿਆਂ ਤੋਂ, ਬੰਗਾ ਏਰੀਆ, ਪੱਤੀ ਮੱਟ ਵਾਲੀ ਹੋ ਗਿਆ, ਲੁਧਿਆਣਾ ਝਿੱਕਾ ਹੋ ਗਿਆ, ਸੋਤਰਾਂ ਹੋ ਗਈਆਂ,
ਅੱਛਾ ਜੀ, ਠੀਕ ਹੈ ਜੀ,
ਮਾਲ ਗੈਲਾਂ ਮਜਾਰੀ
ਮਾਲ ਗੈਲਾਂ ਮਜਾਰੀ, 15 ਟਰਾਲੀਆਂ ਸੀ, ਵਿੱਚੇ ਆ ਲੰਗਰ ਦੀਆਂ, ਵਿੱਚੇ
ਮਿੱਟੀ ਦੀਆਂ ਟਰਾਲੀਆਂ।
ਵਿੱਚੇ ਪੱਠੇ।
ਮਿੱਟੀ ਤੇ ਵਿੱਚੇ ਪੱਠੇ।
ਠੀਕ ਹੈ ਜੀ,
ਜਿੰਨਾ ਦੂਆ ਸੀਗਾ ਆਹ ਦਾਲਾਂ ਦੂਲਾਂ ਸਭ ਮੁੜ ਕੇ ਆਈਆਂ, ਕਿਸੇ ਨੇ ਨਹੀਂ ਲਈਆਂ ਉਧਰ, ਬੇਅਦਬੀ ਕਰਦੇ ਆ
ਲਈਆਂ ਨਹੀਂ। ਮਿੱਟੀ ਦੀਆਂ ਟਰਾਲੀਆਂ
ਨਹੀਂ ਦੇਣ ਨੂੰ ਤਾਂ ਮੰਗਦੇ ਆ, ਪਰ ਉਹ ਸਹੀ ਜਗ੍ਹਾ ਨਹੀਂ ਜਾ ਰਹੀਆਂ।
ਮਿੱਟੀ ਦੇ।
ਹਾਂਜੀ ਹਾਂਜੀ,
ਹਾਂ।
ਉਹ ਕੀ ਆ ਜੀ?
ਮਿੱਟੀ ਦੀਆਂ ਟਰਾਲੀਆਂ ਘਰਾਂ 'ਚ ਘਰਾਂ 'ਚ ਪਾਈ ਜਾਂਦੇ, ਆਪਣੇ ਖੇਤਾਂ 'ਚ ਪਾਈ ਜਾਂਦੇ।
ਖੇਤਾਂ 'ਚ ਸਿੱਟ ਕੇ ਆਏ ਆ।
ਹਾਂ, ਠੀਕ ਆ ਭਾਜੀ। ਮਿੱਤਰੋ, ਇਹ ਹਾਲਾਤ ਆ, ਤੁਸੀਂ ਵੀ ਆਪਣੇ ਵਿੱਚ ਚੁਕੰਨੇ ਹੋ ਜਾਓ, ਸੇਵਾ ਐਵੇਂ ਬੇਫਜ਼ੂਲ ਨਾ ਕਰੀਓ, ਕਿਉਂਕਿ ਬਾਅਦ 'ਚ ਵੀ ਪੈਸੇ ਦੀ ਲੋੜ ਬਹੁਤ ਪੈਣੀ ਹੈ ਜਿਹੜੇ ਪਾਣੀ ਉਤਰ ਗਿਆ ਮਿੱਤਰੋ।
ਧੰਨਵਾਦ ਜੀ।
ਬੋਲੇ ਸੋ ਨਿਹਾਲ।